ਭਾਜੀ, ਮੇਰਾ ਨਾਮ ਵਿਸ਼ਾਲ ਮਹਿਰਾ। ਮੇਰੀ ਦੁਕਾਨ ਹੈਗੀ ਬੋਰੀਆਂ ਵਾਲੇ ਬਾਜ਼ਾਰ, ਕਟਰਾ ਕਰਮ ਸਿੰਘ ਚੌਂਕ 'ਚ। ਮੇਰਾ ਸਰ, ਇੱਕ ਸੁਨੀਲ ਕੁਮਾਰ ਨਾਮ ਦਾ ਬੰਦਾ ਹੈ, ਉਹਦੀ ਦੁਕਾਨ ਹੈ ਕਟਰਾ ਕਰਮ ਸਿੰਘ ਚੌਂਕ ਦੇ ਵਿੱਚ। ਉਹਦਾ ਮੋਬਾਈਲਾਂ ਦਾ ਕੰਮ ਸੀ। ਉਹ ਸਾਡੇ ਕੋਲ ਆਉਂਦਾ ਸੀਗਾ, ਸਾਨੂੰ ਕਹਿੰਦਾ ਸੀਗਾ ਕਿ ਬਈ ਇਹ ਕ੍ਰੈਡਿਟ ਕਾਰਡ ਤੋਂ ਪੇਮੈਂਟਾਂ ਔਨਲਾਈਨ ਪਵਾਉਣ ਦਾ। ਉਹਦਾ ਕੰਮ ਹੈ ਮੋਬਾਈਲ ਵਗੈਰਾ ਖਰੀਦ ਦਾ। ਉਹ ਸਾਨੂੰ ਕਹਿੰਦਾ ਸੀਗਾ ਕਿ ਤੁਸੀਂ ਇਸ ਤਰ੍ਹਾਂ ਕਰੋ, ਮੇਰੀ ਹੈਲਪ ਕਰੋ ਥੋੜ੍ਹੀ ਜਿਹੀ ਮੋਬਾਈਲ ਦੇ ਵਿੱਚ ਆਪਣਾ ਅਸੈਸਰੀ ਲੈਣ ਵਾਸਤੇ। ਕੋਈ ਵੀ ਜਿਸ ਤਰ੍ਹਾਂ ਮੰਨ ਲਓ ਆਪਣੇ ਫੋਨ ਪਰਚੇਜ਼ ਕਰਦਾ ਸੀਗਾ ਸਾਡੇ ਕੋਲ, ਸਾਡੇ ਕ੍ਰੈਡਿਟ ਕਾਰਡ ਯੂਜ਼ ਕਰਦਾ ਸੀ ਉਹਦੇ 'ਤੇ, ਠੀਕ ਹੈ। ਤੇ ਇਸ ਤਰ੍ਹਾਂ ਕਰਦੇ ਕਰਦੇ ਸਾਨੂੰ ਕਹਿੰਦਾ ਸੀ ਕੁਛ ਆਪਣਾ ਜਿਹੜਾ ਜੈਨੂਅਨ ਹੋਏਗਾ, ਸਾਨੂੰ ਮਾਰਜਨ ਵਗੈਰਾ ਸਾਨੂੰ ਮਿਲ ਜਾਏਗਾ। ਅਸੀਂ ਉਹਨੂੰ ਦਿੰਦੇ ਰਹੇ। ਉਹਨੇ ਵਿਸ਼ਵਾਸ ਬਣਾ ਲਿਆ, 6-7 ਦਿਨ ਵਿਸ਼ਵਾਸ ਬਣਾ ਕੇ ਉਹਦੇ ਬਾਅਦ ਹੋਲੀਆਂ ਤੋਂ ਬਾਅਦ ਉਹਨੇ ਫੋਨ ਚੁੱਕਣਾ ਬੰਦ ਕਰਤਾ, ਦੁਕਾਨ ਆਪਣੀ ਬੰਦ ਹੋ ਗਈ ਉਹਦੀ, ਠੀਕ ਹੈ। ਤੇ ਇਸ ਤਰ੍ਹਾਂ ਠੱਗੀ ਮਾਰ ਕੇ ਸਾਡੇ ਨਾਲ ਚਲਾ ਗਿਆ।
ਮਾਰੀ ਜਾਂ ਹੋਰ ਵੀ ਲੋਕਾਂ ਨੇ ਠੱਗੀ ਮਾਰੀ ਹੈ?
ਕਾਫੀ ਬੰਦੇ ਹੈਗੇ ਭਾਜੀ, ਕਾਫੀ ਬੰਦੇ ਹੈਗੇ ਜਿਨ੍ਹਾਂ ਨਾਲ ਠੱਗੀ ਮਾਰੀ ਉਹਨਾਂ ਨੇ।
ਹੁਣ ਅੱਜ ਦੀ ਸੀਪੀ ਦਫ਼ਤਰ ਟੋਟਲ ਕਿੰਨੇ ਕੁ ਜਿਹੜੇ ਬੰਦੇ, ਟੋਟਲ ਇਸ ਟਾਈਮ ਕਿੰਨੇ ਕੁ ਦੀ ਠੱਗੀ ਵੱਜੀ ਹੈ?
ਇਸ ਵੇਲੇ ਘੱਟੋ ਘੱਟ ਭਾਜੀ ਸਾਡੇ ਮੁਤਾਬਿਕ 20, 19-20 ਲੱਖ ਦੀ ਠੱਗੀ ਵੱਜੀ ਹੈ।
ਤੁਹਾਡੇ ਨਾਲ ਵੱਜੀ, ਬਾਕੀ ਜਿਹੜੇ ਬੰਦੇ ਉਹ ਵੱਖਰੇ?
ਬਾਕੀ ਵੱਖਰੇ ਬੰਦੇ ਹੈਗੇ ਆ, ਕਈ ਆ ਨਹੀਂ ਸਕੇ। ਸਰ, ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਇਹਦੀ ਜਾਰੀ ਹੈ ਤੇ ਤੁਹਾਨੂੰ ਕੱਲ੍ਹ ਸਾਨੂੰ ਮਿਲਣ ਨੂੰ ਬੁਲਾਇਆ ਦੁਬਾਰਾ ਉਹਨਾਂ ਨੇ 10 ਵਜੇ। ASI ਸਾਹਿਬ ਨਾਲ ਮਿਲਣਾ ਹੈਗਾ ਸੀ ਤੇ ਫਿਰ ਪਤਾ ਲੱਗੇਗਾ ਕੀ ਕਾਰਵਾਈ ਹੁੰਦੀ ਹੈ। ਉਹਦੇ ਦੋਨੋਂ ਫੋਨ ਬੰਦ ਆ ਰਹੇ ਆ। ਉਹ ਘਰੋਂ ਚਲ ਗਏ ਆ, ਉਹਦੇ ਘਰ ਦੇ ਜਿਹੜੇ ਹੈਗੇ ਆ ਉਹ ਵੀ ਫਰਾਕ ਹੋ ਗਏ ਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਕਿ ਸਾਡਾ ਜਲਦੀ ਸੋਲਵ ਮੈਟਰ ਕੀਤਾ ਜਾਵੇ।
ਸਾਨੂੰ ਇਨਸਾਫ ਮਿਲੇ, ਬੰਦਾ ਟਰੇਸ
ਕੀਤਾ ਜਾਵੇ, ਬੰਦੇ ਨੂੰ ਜੋ ਸਜ਼ਾ ਹੋਏ ਉਹ ਦਿੱਤੀ ਜਾਵੇ। ਉਲਟਾ ਉਹ ਸਾਨੂੰ ਧਮਕੀਆਂ ਲਾਉਂਦਾ ਪਿਆ, ਕਦੀ ਕਿਸੇ ਦੇ ਮੋਬਾਈਲ ਤੇ ਫੋਨ ਕਰਦਾ, ਕਦੀ ਕਿਸੇ ਦੇ ਮੋਬਾਈਲ ਤੇ ਫੋਨ ਕਰਦਾ, WhatsApp calling ਆਉਂਦੀ ਹੈ ਜਿਹੜੀ ਟਰੇਸ ਨਹੀਂ ਹੁੰਦੀ।
ਸੁਸਾਈਡ ਕਰ ਲੈਣਾ।
ਅੱਛਾ, ਹੁਣ
ਮੇਰਾ ਨਾਮ ਹਨਿੰਦਰ ਸਿੰਘ ਹੈ ਜੀ। ਇਹ ਭਗਤਾਂ ਵਾਲੇ ਸੁਨੀਲ ਟੈਲੀਕਾਮ ਨਾਮ ਦਾ ਮੁੰਡਾ ਮੁੰਡਾ ਹੈਗਾ ਜੀ, ਤੇ ਉਹਨੇ ਸਾਡੇ ਸਾਰਿਆਂ ਨਾਲ ਪੈਸਿਆਂ ਦੀ ਫਰੋਡ ਕੀਤਾ, ਠੀਕ ਹੈ ਜੀ। ਤੇ ਉਹਦੇ ਕਰਕੇ ਅਸੀਂ ਇੱਥੇ ਸੀਪੀ ਆਫਿਸ ਪਹੁੰਚੇ।
ਸਰ, ਫਰੋਡ ਕੀਤਾ ਉਹਨੇ?
ਇਹ ਸਾਡੇ ਕ੍ਰੈਡਿਟ ਕਾਰਡ ਯੂਜ਼ ਕਰਦਾ ਸੀ, ਕੁਝ ਮਾਰਜਨ ਸਾਨੂੰ ਦਿੰਦਾ ਸੀ ਜਾਂ ਕੁਝ ਕਰਦਾ ਸੀ, ਤੇ ਉਸ ਤੋਂ ਬਾਅਦ ਸਹੀ ਟਾਈਮ ਨਾਲ ਸਾਨੂੰ ਪੇਮੈਂਟ ਕਰਦਾ ਰਹਿੰਦਾ ਸੀ ਆਪਣਾ ਵਿਸ਼ਵਾਸ ਬਣਾ ਕੇ। ਤੇ ਇਸ ਤੋਂ ਬਾਅਦ ਹੁਣ ਉਹ ਘਰੋਂ ਹੀ ਸਾਰੇ ਫਰੋਡ ਹੋ ਚੁੱਕੇ ਆ, ਸਭ ਕੁਝ। ਉਹ ਪੈਸੇ ਇਦਾਂ ਹੀ ਸਾਡੇ ਯੂਜ਼ ਕਰਦਾ ਰਿਹਾ।
ਕਿ ਜਾਣ ਉਸ ਲੜਕੇ ਦੀ ਸੀ?
ਜਾਣ ਪਛਾਣ ਦੇ ਸਾਲ ਦੀ ਹੋਣੀ ਆ ਤੇ 6 ਮਹੀਨੇ ਤੋਂ ਮੇਰੇ ਨਾਲ ਕੰਮ ਕਰਦਾ ਰਿਹਾ।
6 ਮਹੀਨੇ ਤੋਂ ਤੁਹਾਡੇ ਨਾਲ ਕੰਮ ਕਰ ਰਿਹਾ ਸੀ?
ਹਾਂ।
ਹੁਣ ਕਿੰਨੀ ਦੇਰ ਹੋ ਗਈ ਉਹਨੇ ਦੁਕਾਨ ਆਪਣੀ ਵਗੈਰਾ ਬੰਦ ਕੀਤੀ, ਕਦੋਂ ਦਾ?
15 ਦਿਨ ਹੋ ਗਏ। 15 ਦਿਨ ਹੋ ਗਏ, 17 ਮਾਰਚ ਦੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਚਾਹੀਦਾ।
ਮੈਂਬਰਾਂ ਦਾ ਟੋਟਲ?
ਠੱਗੀ ਤੇ ਬਹੁਤ ਜ਼ਿਆਦਾ ਹੈ, 50 ਲੱਖ ਤੱਕ ਵੀ ਹੈਗੀ ਹੈ। ਜਿਹੜੇ ਮੇਨ ਮੈਂਬਰ ਹੁਣ ਹੈਗੇ ਨੇ, ਉਹਨਾਂ ਦੇ 20 ਲੱਖ ਤੱਕ ਹੈਗੇ ਆ।
ਠੀਕ ਭਾਈ, ਤੁਹਾਨੂੰ
ਸਾਨੂੰ ਟਾਈਮ ਦਿੱਤਾ ਗਿਆ, ਕਹਿੰਦੇ ਕੱਲ੍ਹ ਆ ਕੇ ਤੁਹਾਨੂੰ ਮਿਲੋ।
ਉਹ
ਸਾਰਿਆਂ ਦਾ ਫੋਨ ਬੰਦ ਆ ਰਿਹਾ।
ਮੈਂ ਅਮਿਤ ਸਿੰਘ ਆ ਜੀ, ਮੈਂ ਆਊਟਸਾਈਡ ਗੇਟ ਹਕੀਮਾ ਪ੍ਰੀਤ ਐਵਨਿਊ ਦਾ ਰਹਿਣ ਵਾਲਾ ਹਾਂ ਅਤੇ ਮੇਰਾ ਇੱਕ ਫਰੈਂਡ ਸੀ ਜੋ ਮੇਰਾ ਬਚਪਨ ਨਾਲ ਮੇਰੇ ਨਾਲ ਸਟੱਡੀ ਕੀਤੀ ਸੀ ਉਹਨੇ ਸਕੂਲ ਵਿੱਚ, ਅਤੇ ਉਹ ਮੇਰੇ ਨਾਲ ਫਰੋਡ ਕਰਕੇ ਭੱਜ ਗਿਆ।
ਟੋਟਲ ਮੈਟਰ ਦੱਸੋ।
ਦੋ ਉਹਨੇ ਮੇਰੇ ਕੇਸ ਕਰਾਏ ਜੇ, ਆਹ ਦੋ ਆਈਫੋਨ ਲਏ ਉਹਨੇ ਮੇਰੇ ਫਾਈਨੈਂਸ ਮੋਬਾਇਲ ਤੋਂ, ਇੱਕ ਬਜਾਜ ਫਾਈਨੈਂਸ ਕਰਾਇਆ, ਇੱਕ HDFC finance ਕਰਾਇਆ। ਦੋਨੋਂ ਵੇਚ ਕੇ ਉਹਨਾਂ ਦੀ ਪੇਮੈਂਟ ਲੈ ਗਿਆ ਨਾਲ, ਅਤੇ ਨਾਲ ਉਹ ਆਪਣਾ ਕ੍ਰੈਡਿਟ ਕਾਰਡ 1,70,000 ਰੁਪਈਆ ਕ੍ਰੈਡਿਟ ਕਾਰਡ ਲਿਮਟ ਸੀ, ਉਹ ਵੀ ਆਪਣਾ ਲੈ ਗਿਆ ਮੇਰੇ ਨਾਲ ਹੀ।
ਹੁਣ ਟੋਟਲ ਕਿੰਨੇ ਕੁ ਦੀ ਠੱਗੀ ਵੱਜੀ ਹੈ ਤੁਹਾਡੀ?
ਟੋਟਲ ਮੈਂ 2.5 ਲੱਖ ਦੀ ਠੱਗੀ ਕਰਕੇ ਭੱਜਿਆ, 2.5 ਲੱਖ ਦੀ।
ਤੁਹਾਡੀ 2.5 ਲੱਖ, ਟੋਟਲ ਜਿਹੜੇ ਮੈਂਬਰ ਉਹਨਾਂ ਦੀ ਟੋਟਲ ਅੰਦਾਜ਼ਾ?
ਟੋਟਲ 19-20 ਲੱਖ ਦੀ ਠੱਗੀ ਕੀਤੀ ਉਹਨੇ। 11 ਤੋਂ 12 ਮੈਂਬਰ ਅਸੀਂ ਇਕੱਠੇ ਹੋਏ ਹਾਂ, ਦਰਖਾਸਤ ਦਿੱਤੀ ਹੈ ਲਿਖ ਕੇ CP office ਦੇ ਵਿੱਚ, ਅਤੇ ਅੱਜ ਅਸੀਂ ਆਏ CP office ਦੇ ਵਿੱਚ ਪਹੁੰਚੇ ਹਾਂ ਤਾਂ ਕਿ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਜਾਵੇ, ਅਤੇ ਉਹਨਾਂ ਫਿਰ ਕੱਲ੍ਹ 10 ਵਜੇ ਦਾ ਟਾਈਮ ਦਿੱਤਾ ਹੈ ਵੀ ਕੱਲ੍ਹ 10 ਵਜੇ ਤੱਕ ਅਸੀਂ ਆਈਏ। ਸਾਨੂੰ ਆਪਣਾ ਗਰੁੱਪ ਵਿੱਚ ਇਹ ਮਿਲੀ ਆ, ਖਬਰ ਮਿਲੀ ਆ ਵੀ ਲੋਕਾਂ ਨੂੰ ਫੋਨ ਕਰਕੇ ਉਹਨਾਂ ਨੂੰ ਕਹਿ ਰਿਹਾ ਵੀ ਮੈਂ ਆਪਣਾ ਸੁਸਾਈਡ ਕਰ ਲੈਣਾ ਹੈ, ਆਪਣੇ ਮੇਰੇ ਮਾਂ ਪਿਓ ਨਹੀਂ ਲੱਭਣ ਦੇ, ਇੱਦਾਂ ਸਾਨੂੰ ਧਮਕੀਆਂ ਦੇ ਰਿਹਾ ਆ ਵੀ ਤਾਂ ਕਿ ਅਸੀਂ ਉਹਦੇ ਖਿਲਾਫ ਕੋਈ ਰਿਪੋਰਟ ਨਾ ਕਰ ਸਕੀਏ, ਇਸ ਕਰਕੇ ਉਹ ਸਾਨੂੰ ਧਮਕੀਆਂ ਦੇ ਰਿਹਾ।
ਆਪਣਾ ਨਾਮ ਦੱਸੋ।
ਮੇਰਾ ਨਾਮ ਰਕੇਸ਼ ਕੁਮਾਰ ਹੈ, ਮੈਂ ਗੇਟ ਹਕੀਮਾਂ ਵਾਲੇ ਦਾ ਰਹਿਣ ਵਾਲਾ। ਮੇਰੇ ਨਾਲ ਸੁਨੀਲ ਦੇ ਬਹੁਤ ਅੱਛੇ ਰਿਲੇਸ਼ਨ ਸੀ, ਫੈਮਿਲੀ ਰਿਲੇਸ਼ਨ ਸੀ। ਮੇਰਾ ਬੇਟਾ ਇੱਕ, ਉਹਦਾ ਨਾਮ ਦੀਵਾਨ ਸ਼ਾਹ, ਮੋਸਟਲੀ ਉਹਨਾਂ ਦੇ ਘਰ ਹੀ ਰਹਿੰਦਾ ਸੀ। ਸਾਡਾ ਆਉਣਾ ਜਾਣਾ ਬਹੁਤ ਅੱਛੇ ਤਰੀਕੇ ਨਾਲ ਸੀ, ਸਾਡਾ ਆਪਸ 'ਚ ਉਹਨਾਂ ਨਾਲ ਲੈਣ ਦੇਣ ਵੀ ਸੀ। ਐਂਡ ਜਾਣ ਤੋਂ ਪਹਿਲੇ ਉਹਨੇ ਕੀ ਕੀਤਾ, ਸਾਡਾ ਕਾਫੀ ਦੇਰ ਤੋਂ ਉਹਨਾਂ ਨਾਲ ਰਿਲੇਸ਼ਨ ਚੱਲਦਾ ਪਿਆ ਸੀ। ਐਂਡ ਜਾਣ ਤੋਂ ਪਹਿਲਾਂ ਉਹਨੇ ਕੀ ਕੀਤਾ, ਮੇਰੀ ਵਾਈਫ ਦੇ ਦੋ ਤਿੰਨ ਜਣਿਆਂ ਨੂੰ ਚੈੱਕ ਦੇ ਗਿਆ। ਉਹ ਚੈੱਕ ਦਾ ਤੇ ਉਹ ਅਗੇਂਸਟ ਪੈਸੇ ਲੈ ਕੇ ਫਰਾਰ ਹੋ ਗਿਆ, ਜਿਸ ਵਿੱਚ ਕਿ ਮੇਰੇ ਜੋ ਵੀ ਆ ਜਿਨ੍ਹਾਂ ਤੋਂ ਉਹਨਾਂ ਨੇ ਪੈਸੇ ਲਿੱਤੇ ਆ, ਉਹ ਮੇਰੀ ਵਾਈਫ ਨੂੰ ਫੋਨ ਕਰਦੇ ਕਿ ਤੁਸੀਂ ਆਪਣੇ ਚੈੱਕ ਤੇ ਸਾਡੇ ਤੋਂ ਪੈਸੇ ਲਿੱਤੇ। ਹਾਲਾਂਕਿ ਮੇਰੀ ਵਾਈਫ ਵਿੱਚ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਨਹੀਂ ਹੈ, ਲੇਕਿਨ ਫਿਰ ਵੀ ਮੈਂ ਇਹਨਾਂ ਦੀ ਸਪੋਰਟ ਇਸ ਲਈ ਕਰ ਰਿਹਾ ਕਿ ਕੱਲ੍ਹ ਨੂੰ ਕੋਈ ਵੀ ਮੇਰੇ ਵੱਲੋਂ ਹੈਲਪ ਮਿਲ ਜੇ, ਕਿਉਂਕਿ ਡੇ 1 ਜਦੋਂ ਦਾ ਉਹ ਫਰਾਰ ਹੋਇਆ, ਉਹਨੇ ਮੈਨੂੰ ਤਿੰਨ ਚਾਰ ਵਾਰੀ ਕੰਟੈਕਟ ਕੀਤਾ ਤੇ ਮੈਂ ਉਹਦੇ ਵਿੱਚ ਉਹਨੂੰ ਇਹੋ ਵਿਸ਼ਵਾਸਨ ਦਵਾਇਆ ਕਿ ਤੂੰ ਸਾਨੂੰ ਮਿਲ, ਅਸੀਂ ਤੇਰਾ ਜੋ ਵੀ ਹੈ ਬਹਿ ਕੇ ਸੌਰਟ ਆਊਟ ਕਰਦੇ ਆ। ਲੇਕਿਨ ਹਜੇ ਤੱਕ ਉਹਦੇ ਵੱਲੋਂ ਕੋਈ ਵੀ ਇਹੋ ਜਿਹਾ ਸਟੈਪ ਨਹੀਂ ਆਇਆ। ਲਾਸਟ ਟਾਈਮ ਉਹਦੇ ਨਾਲ ਸਾਡੀ ਗੱਲ ਹੋਈ ਤੇ ਉਹਨੇ ਸਾਨੂੰ ਇਹੀਓ ਮੈਸੇਜ ਕੀਤਾ ਕਿ ਮੇਰੇ ਮਾਂ ਪਿਓ ਤੁਸੀਂ ਪਤਾ ਨਹੀਂ ਕਿੱਥੇ ਚਲੇ ਗਏ ਆ, ਇਹਦੇ ਸਭ ਜ਼ਿੰਮੇਵਾਰ ਅਸੀਂ ਆ, ਜਦ ਕਿ ਇਹਦੇ ਵਿੱਚ ਸਾਡਾ ਰੋਲ ਕੋਈ ਨਹੀਂ ਆ। ਲਾਸਟ ਟਾਈਮ ਉਹਦੀ ਮਦਰ ਨਾਲ ਸਾਡੀ ਗੱਲ ਹੋਈ ਸੀ, ਅਸੀਂ ਸਾਡੇ ਕੌਂਸਲਰ ਹੈ ਦਾਰਾ ਜੀ, ਉਹਨਾਂ ਦੇ ਦਫ਼ਤਰ ਗਏ ਸੀ। ਉਹਨਾਂ ਦੀ ਮਾਤਾ ਨੇ ਸਾਨੂੰ 11 ਵਜੇ ਅਗਲੇ ਦਿਨ ਦਾ ਟਾਈਮ ਦਿੱਤਾ ਮਿਲਣ ਦਾ, ਜਿੱਥੇ ਕਿ ਉਹ ਨਹੀਂ ਆਏ। ਉਸ ਤੋਂ ਬਾਅਦ ਉਹਦੀ ਮਾਤਾ ਨਾਲ ਸਾਡਾ ਕੋਈ ਕੰਟੈਕਟ ਨਹੀਂ ਹੋਇਆ, ਨਾ ਉਹਦੇ ਘਰ ਦੇ ਨਾਲ ਹੋਇਆ। ਮਦਰ ਨੂੰ ਕੁਛ ਹੋ ਗਿਆ ਜਾਂ ਮੇਰੇ ਫਾਦਰ ਸਾਹਿਬ ਨੂੰ ਕੁਛ ਹੋ ਗਿਆ, ਮੈਂ ਮੀਡੀਆ ਤੇ ਆਨਲਾਈਨ ਹੋ ਕੇ ਮੈਂ ਸੁਸਾਈਡ ਕਰ ਲਾਂਗਾ, ਜਿਨ੍ਹਾਂ ਦਾ ਜ਼ਿੰਮੇਵਾਰ ਤੁਹਾਨੂੰ ਦਵਾਰਾਂਗਾ। ਸਰਕਾਰ ਵੱਲੋਂ ਇਹ ਵੀ ਸਾਨੂੰ ਮੰਗ ਚਾਹੀਦੀ ਹੈ ਕਿ ਕੱਲ੍ਹ ਨੂੰ ਉਹਦੀ ਫੈਮਿਲੀ ਮੈਂਬਰ ਜਾਂ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਹਾਨੀ ਹੁੰਦੀ ਹੈ, ਜੋ ਆਪਣੀ ਜਾਨ ਪ੍ਰਤੀ ਕੁਝ ਵੀ ਕਰਦਾ ਹੈ, ਤਾਂ ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੋਣੇ ਚਾਹੀਦੇ, ਕਿਉਂਕਿ ਸਾਡੇ ਨਾਲ ਤਾਂ ਉਲਟਾ ਧਰੋਹ ਕਰਕੇ ਗਿਆ, ਸਾਡੇ ਪੈਸੇ ਲੈ ਕੇ ਫਰਾਰ ਹੋ ਗਿਆ। ਉਲਟਾ ਸਾਨੂੰ ਧਮਕੀਆਂ ਲਾਉਂਦਾ ਕਿ ਮੈਂ ਇਸ ਤਰ੍ਹਾਂ ਕਰ ਲਾਂਗਾ, ਮੇਰੇ ਮਾਂ ਪਿਓ ਜੇ ਕਿਸੇ ਨੂੰ ਕੁਝ ਹੋ ਗਿਆ ਮੈਂ ਸੁਸਾਈਡ ਕਰ ਲਾਂਗਾ। ਇਹਦੇ ਵਿੱਚ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਾਨਹਾਨੀ ਜਾਂ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਸਰਕਾਰ ਨੂੰ ਇਹ ਵੀ ਸਾਡੀ ਸਹਾਇਤਾ ਕਰਨੀ ਚਾਹੀਦੀ ਹੈ।